ਮਸਲਾ ਜੀ diljitdosanjh ਦਾ ਜਿਹੜਾ ਮੋਦੀ ਨੂੰ ਮਿਲਣ ਗਿਆ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਉਹਦੀ ਆਲੋਚਨਾ ਕਰ ਰਹੇ ਆ ਕਿ ਉਹ ਕਿਸਾਨਾਂ ਨੂੰ ਨਹੀਂ ਮਿਲਣ ਗਿਆ, ਜਾਂ ਕਹਿ ਲਓ ਕਿ ਮੋਦੀ ਜਾਂ ਬੀਜੇਪੀ ਕਿਸਾਨਾਂ ਦੀ ਵਿਰੋਧੀ ਆ ਜਾਂ ਪਰਾਮ ਪੰਜਾਬ ਦੀ ਵਿਰੋਧੀ ਆ, ਇਸ ਲਈ ਜਿਹੜਾ ਦਲਜੀਤ ਦੀ ਆਲੋਚਨਾ ਕੀਤੀ ਜਾ ਰਹੀ ਆ। ਸੋ ਮੈਂ ਜਿਹੜੀ ਇੰਨੇ ਸਾਲਾਂ ਤੋਂ ਇਦਾਂ ਦੇ ਮੁੱਦਿਆਂ ਦੇ ਉੱਤੇ ਸਮਝ ਬਣਾਈ ਆ ਜਿਹੜੀ, ਮੈਂ ਉਸ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰੂੰਗਾ ਕਿ ਜਿੰਨੇ ਵੀ ਇਹ ਕਲਾਕਾਰ ਹੁੰਦੇ ਹੈਗੇ ਆ ਜਾਂ ਸਿੰਗਰ ਹੁੰਦੇ ਹੈਗੇ ਆ, ਇਹਨਾਂ ਤੋਂ ਆਪਾਂ ਯਾਨੀ ਕਿ ਮਨੋਰੰਜਨ ਤੱਕ ਹੀ ਸੀਮਤ ਰੱਖਿਆ ਕਰੀਏ। ਜੇਕਰ ਮਨੋਰੰਜਨ ਤੋਂ ਇਹ ਅੱਗੇ ਜਾ ਕੇ ਕੁਝ ਵਧੀਆ ਕਰਦੇ ਆ ਤਾਂ ਉਹਨੂੰ ਵਧੀਆ ਕਹਿ ਦਿਆ ਕਰੀਏ, ਜੇਕਰ ਕੁਝ ਮਾੜਾ ਕਰਦੇ ਆ ਤਾਂ ਉਹਨੂੰ ਮਾੜਾ ਕਹਿ ਦਿਆ ਕਰੀਏ। ਇਹ ਜਿਹੜੇ ਸਿੰਗਰ ਆ ਜਾਂ ਕਹਿ ਲਓ ਇਹ ਕਲਾਕਾਰ ਆ, ਐਕਟਿੰਗ ਕਰਦੇ ਆ, ਇਹਨਾਂ ਦੇ ਵਿੱਚੋਂ ਅਸੀਂ ਕੋਈ ਨਾਇਕ, ਹੀਰੋ ਜਾਂ ਲੀਡਰ ਜਿਹੜੇ ਲੱਭਣ ਵਾਲੀ ਜਿਹੜੀ ਸਾਡੀ ਇੱਕ ਰੁਚੀ ਆ ਨਾ, ਉਹਨੂੰ ਮਾੜਾ ਜਿਹਾ ਅਸੀਂ ਥੋੜ੍ਹਾ ਵਿਸ਼ਰਾਮ ਚਿੰਨ੍ਹ ਲਾਈਏ ਉਹਦੇ ਤੇ। ਸੋ ਦਲਜੀਤ ਦੇ ਵੀ ਆਪਣੇ ਹਿੱਤ ਹੈਗੀਆਂ, ਆਪਣੀਆਂ ਲੋੜਾਂ ਹੈਗੀਆਂ, ਉਸ ਹਿਸਾਬ ਨਾਲ ਉਹਨੂੰ ਵੀ ਸੋਚਣਾ ਪੈਂਦਾ। ਕਿਉਂਕਿ ਜੇਕਰ ਅਸੀਂ ਦੇਖਿਆ ਜਾਵੇ ਤਾਂ ਦਲਜੀਤ ਇਸ ਵੇਲੇ ਪੂਰੇ ਇੰਡੀਆ ਦਾ ਨਹੀਂ, ਇੰਟਰਨੈਸ਼ਨਲ ਉਹ ਸਟਾਰ ਬਣ ਚੁੱਕਿਆ, ਕਿਉਂਕਿ ਉਹਦੀ ਚੜ੍ਹਾਈ ਹੀ ਇੰਨੀ ਹੋ ਚੁੱਕੀ ਆ। ਪੰਜਾਬ ਦੇ ਵਿੱਚ ਤਾਂ ਦੋ ਢਾਈ ਕਰੋੜ ਲੋਕ ਹੈਗੇ ਆ ਜਿਹੜੇ ਉਹਨੂੰ ਸੁਣਦੇ ਆ, ਪਰ ਜਿਹੜੀ ਇੰਡੀਆ ਪੂਰੇ ਦੀ ਆਬਾਦੀ ਆ ਉਹ ਸੌ ਕਰੋੜ ਤੋਂ ਵਾਧੂ ਆ। ਫਿਰ ਵੀ ਉਹ ਬੰਦਾ ਕਿਤੇ ਨਾ ਕਿਤੇ ਲੈਵਲ ਤੇ ਜਾ ਕੇ ਪੱਗ ਨੂੰ ਪ੍ਰਮੋਟ ਕਰਦਾ, ਪੰਜਾਬ ਨੂੰ ਪ੍ਰਮੋਟ ਕਰਦਾ ਆ, ਇੰਟਰਨੈਸ਼ਨਲ ਲੈਵਲ ਤੇ ਉਹ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦਾ ਹੈ। ਜਿਹੜੇ ਨਵੇਂ ਮੁੰਡੇ ਆ, ਜਿਹੜੇ ਇੱਧਰ ਜੰਮੇ ਪਲੇ ਵੀ ਨਹੀਂ ਗੇ, ਉਹਨਾਂ ਨੂੰ ਵੀ ਪਤਾ ਲੱਗਦਾ ਹੈ ਕਿ ਪੰਜਾਬੀ ਜਿਹੜੇ ਹੁੰਦੇ ਆ ਸਰਦਾਰ ਹੁੰਦੇ ਆ, ਇੱਦਾਂ ਦੇ ਹੁੰਦੇ ਆ। ਪਹਿਲਾਂ ਤਾਂ ਇੰਨੇ ਸਾਲਾਂ ਤੋਂ ਸਰਦਾਰਾਂ ਨੂੰ ਇੱਕ ਹਾਸੇ ਦਾ ਪਾਤਰ ਬਣਾ ਕੇ ਹੀ ਪੇਸ਼ ਕਰਦੇ ਰਹੇ ਆ, ਤੁਸੀਂ ਫਿਲਮਾਂ ਦੇ ਵਿੱਚ ਦੇਖਿਆ। ਜੇਕਰ ਕੋਈ ਬੰਦਾ ਚੰਗੀ ਚੀਜ਼ ਕਰਦਾ ਉਹਨੂੰ ਕਰ ਲੈਣੀ ਚਾਹੀਦੀ ਆ, ਤੇ ਉਹਦੇ ਤੋਂ ਹਰੇਕ ਚੀਜ਼ ਉਹ ਚੰਗੀ ਹੀ ਕਰੇ, ਇੱਦਾਂ ਦੀ ਜਿਹੜੀ ਐਕਸਪੈਕਟੇਸ਼ਨ ਉਹ ਨਹੀਂ ਵੀ ਕਰਨੀ ਚਾਹੀਦੀ। ਜੇਕਰ ਅਸੀਂ ਦਲਜੀਤ ਨਾਲ ਗੱਲ ਕਰੀਏ ਕਿ ਉਹ ਪਿਛਲੀ ਵਾਰੀ ਜਦੋਂ ਧਰਨੇ ਤੇ ਆਇਆ ਸੀ ਕਿਸਾਨਾਂ ਦੇ, ਤੇ ਉਹਨੇ ਵਧੀਆ ਉੱਥੇ ਬੈਠਿਆ ਸੀ, ਡੋਨੇਸ਼ਨ ਵੀ ਬਹੁਤ ਦਿੱਤੀ ਸੀ, ਪਰ ਇਸ ਵਾਰੀ ਉਹਨੇ ਡੱਲੇਵਾਲ ਸਾਹਿਬ ਦੀ ਕੋਈ ਗੱਲ ਨਹੀਂ ਕੀਤੀ, ਜਾਂ ਇੰਨੇ ਚਿਰ ਤੋਂ ਉਹ ਭੁੱਖ ਹੜਤਾਲ ਤੇ ਬੈਠਿਆ ਉਹ ਗੱਲ ਨਹੀਂ ਕੀਤੀ। ਸੋ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਇਹ ਅੰਦੋਲਨ ਖਨੌਰੀ ਵਾਲਾ ਵੀ ਐਡਾ ਵੱਡਾ ਹੋ ਗਿਆ, ਜਿੱਦਾਂ ਦਿੱਲੀ ਦੇ ਵਿੱਚ ਉਹ ਲਾਇਆ ਸੀਗਾ, ਆਪਾਂ ਨੇ ਕੀਤਾ ਸੀਗਾ, ਤਾਂ ਇਹ ਦਲਜੀਤ ਕੀ ਹੋਰ ਵੀ ਜਿਹੜੇ ਬੜੇ ਬੜੇ ਸਿੰਗਰ ਆ ਸਭ ਉੱਥੇ ਆਊਗੇ। ਸੋ ਇਸ ਹਿਸਾਬ ਨਾਲ ਅਸੀਂ ਸੋਚਿਆ ਕਰੀਏ, ਹਰੇਕ ਵਾਰੀ ਕਿਸੇ ਨੂੰ ਭੰਡਣ ਵੱਲ ਨਾ ਜਾਇਆ ਕਰੀਏ। ਜੇਕਰ ਅਸੀਂ ਦਲਜੀਤ ਦੀ ਗੱਲ ਕਰੀਏ ਤਾਂ ਉਹਨੇ ਜਦੋਂ ਉਹਦੇ ਸ਼ੋਅ ਹੁਣ ਇੰਡੀਆ ਦੇ ਵਿੱਚ ਵੀ ਹੋ ਰਹੇ ਸੀ, ਤਾਂ ਇੱਕ ਖਾਸ ਜਿਹੜਾ ਸੰਗੀ ਕਹਿ ਲਓ ਜਾਂ ਆਰ ਐਸ ਐਸ ਦੀ ਸੋਚ ਵਾਲੇ ਬੰਦੇ ਆ, ਉਹਨਾਂ ਨੇ ਉਹਦਾ ਬਹੁਤ ਵਿਰੋਧ ਕੀਤਾ। ਉਹਦੇ ਜਿਹੜੇ ਸ਼ੋਅ ਸੀਗੇ ਉਹ ਕੈਂਸਲ ਕਰਵਾਉਣ ਤੱਕ ਵੀ ਗਏ। ਕਿਸ ਕਿਸ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਕਿ ਇੱਕ I T cell ਦੁਆਰਾ ਉਹਦੇ ਖਿਲਾਫ ਚਲਾਈਆਂ ਗਈਆਂ। ਉਹਦਾ ਜਵਾਬ ਉਹਨੇ ਬੜੇ ਤਰੀਕੇ ਦੇ ਨਾਲ ਦਿੱਤਾ, ਸਟੇਜਾਂ ਤੇ ਖੜ੍ਹ ਕੇ ਵੀ ਦਿੱਤਾ, ਚਾਹੇ ਉਹਦੇ ਨਾਲ ਕੋਈ ਸਹਿਮਤ ਹੋਵੇ ਚਾਹੇ ਨਾ ਸਹਿਮਤ ਹੋਵੇ। ਉਹ ਤਿਰੰਗਾ ਝੰਡਾ ਲੈ ਲੈ ਕੇ ਵੀ ਸਟੇਜਾਂ ਦੇ ਉੱਤੇ ਜਾਂਦਾ ਰਿਹਾ। ਤਿਰੰਗਾ ਝੰਡਾ ਲੈ ਕੇ ਜਾਣ ਦੇ ਵਿੱਚ ਵੀ ਉਹਦੀ ਬੜਾ ਇੱਕ ਸਕੀਮ ਨਾਲ ਕੰਮ ਕਰਦਾ ਰਿਹਾ ਦਲਜੀਤ, ਕਿਉਂਕਿ ਜਿਹੜੇ ਇਹ ਸੰਗੀ ਜਾਂ ਆਰ ਐਸ ਐਸ ਵਾਲੇ ਆ, ਇਹ ਆਪਣਾ ਜਿਹੜਾ ਝੰਡਾ ਆ ਉਹ ਇੱਕ ਭਗਵੇਂ ਕਲਰ ਵਾਲੇ ਝੰਡੇ ਨੂੰ ਮੰਨਦੇ ਆ। ਇਸ ਲਈ ਜਦੋਂ ਉਹ ਤਿਰੰਗਾ ਝੰਡਾ ਲੈ ਕੇ ਜਾਂਦਾ ਸੀ, ਇਹ ਉਹ ਤੋਂ ਵੀ ਚਿੜਦੇ ਸੀ। ਤੇ ਜਦੋਂ ਉਹ ਬੋਲਦਾ ਸੀ ਕਿ ਹਿੰਦੁਸਤਾਨ ਕਿਸੇ ਦੇ ਬਾਪ ਦਾ ਨੀਗਾ, ਸਾਰਾ ਨਹੀਂ ਸੀ। ਸੋ ਉਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨੇ ਇੱਥੇ ਕੰਮ ਕਰਨਾ ਆ।
ਤੇ ਉਹ ਉਹਦੀ ਆਡੀਅੰਸ ਹੋਰ ਵੀ ਬਹੁਤ ਸਾਰੇ ਲੋਕ ਹੈਗੇ ਆ। ਸੋ ਉਹ ਕਿਤੇ ਨਾ ਕਿਤੇ ਇਹ ਸਾਰਾ ਨੈਰੇਟਿਵ ਉਹ ਜਿਹੜਾ ਉਹਦੇ ਖਿਲਾਫ ਚਲਾਇਆ ਜਾ ਰਿਹਾ ਸੀ, ਉਹਨੂੰ ਆਪਣੇ ਪੱਖ ਦੇ ਵਿੱਚ ਉਹ ਕਰਦਾ ਚਲਾ ਗਿਆ। ਸੋ ਇਸੇ ਹੀ ਲੜੀ ਤਹਿਤ ਜਦੋਂ ਹੁਣ ਉਹ ਜਾ ਕੇ ਇਹ ਨਰਿੰਦਰ ਮੋਦੀ ਸਾਹਿਬ ਉਹਨਾਂ ਨੂੰ ਮਿਲਿਆ ਤੇ ਉਹੀ ਜਿਹੜਾ ਪੂਰਾ I T cell ਸੀਗਾ ਜਿਹੜਾ, ਜਾਂ ਕਹਿ ਲਓ ਇੱਕ ਸੰਘੀ ਸੋਚ ਵਾਲੇ ਜਾਂ ਆਰ ਐਸ ਐਸ ਦੀ ਸੋਚ ਵਾਲਾ ਜਿਹੜਾ ਇੱਕ ਗਰੁੱਪ ਸੀਗਾ ਜਿਹੜਾ ਉਹਦੇ ਪਿੱਛੇ ਪਿਆ ਹੋਇਆ ਸੀ ਜਾਂ ਉਹਦੀਆਂ ਉਹਦੇ ਲਈ ਇਸ ਤਰ੍ਹਾਂ ਲਿਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਪੂਰਾ ਉਹਦੇ ਖਿਲਾਫ ਨੈਰੇਟਿਵ ਚਲਾ ਰਿਹਾ ਸੀ, ਉਹ ਇੱਕ ਤਰ੍ਹਾਂ ਨਾਲ ਚੁੱਪ ਹੋ ਗਿਆ। ਕਿਉਂਕਿ ਮੈਂ ਇਹਨਾਂ ਦੀ ਇੱਕ ਗੱਲ ਜਾਣਦਾ, ਜਿਹੜੇ ਆਰ ਐਸ ਐਸ ਦੀ ਆਈਡੀਓਲੋਜੀ ਵਾਲੇ ਆ, ਪਹਿਲਾਂ ਭੰਡਦੇ ਆ, ਬੰਦੇ ਨੂੰ ਖਤਮ ਕਰਨ ਤੱਕ ਜਾਂਦੇ ਆ। ਜੇਕਰ ਬੰਦਾ ਫਿਰ ਵੀ ਨਹੀਂ ਝੁਕਦਾ, ਜੇ ਉਹ ਇਦਾਂ ਕਿਤੇ ਇੱਕ ਅੱਧੀ ਫੋਟੋ ਖਿਚਾ ਲੈਂਦਾ ਆ ਮੋਦੀ ਸਾਹਿਬ ਹੋਣਾਂ ਨਾਲ ਜਾਂ ਕਿਤੇ ਹੋਰ ਇਹਨਾਂ ਦੇ ਲੀਡਰ ਦੇ ਨਾਲ, ਫਿਰ ਇਹ ਕਹਿੰਦੇ ਆ ਕਿ ਉਹ ਸਾਡੇ 'ਚ ਹੀ ਮਿਲ ਗਿਆ, ਜਾਣੀ ਕਿ ਉੱਤੇ ਪਰਦਾ ਪਾ ਲੈਂਦੇ ਆ। ਸੋ ਇਸੇ ਤਰ੍ਹਾਂ ਨਾਲ ਇੱਕ ਤਰ੍ਹਾਂ ਨਾਲ ਦਲਜੀਤ ਨੇ ਕਹਿ ਲਓ ਕਿ ਮੋਦੀ ਸਾਹਿਬ ਨੂੰ ਮਿਲ ਕੇ ਮੋਦੀ ਸਾਹਿਬ ਨੂੰ ਵਰਤ ਲਿਆ, ਕਿਉਂਕਿ ਦਲਜੀਤ ਨੇ ਇੱਥੇ ਕੰਮ ਕਰਨਾ ਹੈ, ਬਹੁਤ ਅੱਗੇ ਤੱਕ ਜਾਊਗਾ ਜਿਸ ਹਿਸਾਬ ਨਾਲ ਉਹਦੀ ਇਸ ਵੇਲੇ ਪ੍ਰਸਿੱਧੀ ਚੱਲ ਰਹੀ ਆ। ਸੋ ਅਸੀਂ ਵੀ ਹਰੇਕ ਜਿਹੜਾ ਕਲਾਕਾਰ ਹੁੰਦਾ ਉਹਦੇ ਵਿੱਚੋਂ ਆਪਾਂ ਲੀਡਰ ਜਾਂ ਆਪਾਂ ਨਾਇਕ, ਹੀਰੋ ਨਾ ਲੱਭਿਆ ਕਰੀਏ। ਇੱਥੇ ਮੈਂ ਇਕੱਲੇ ਦਲਜੀਤ ਦੀ ਗੱਲ ਨਹੀਂ ਕਰਦਾ ਹੈਗਾ, ਮੈਂ ਗਿੱਪੀ ਗਰੇਵਾਲ ਦਾ ਇੱਕ ਪਿੱਛੇ ਜਿਹੇ ਕੋਈ ਗਾਣਾ ਆਇਆ ਸੀਗਾ ਤਾਂ ਉਸ ਕੁੜੀ ਨਾਲ ਆਇਆ ਸੀ ਜਿਹੜਾ ਕੋਈ ਕੱਚਾ ਬਦਾਮ ਕੋਈ ਸ਼ਾਇਦ ਕਰਕੇ ਉਹ ਗਾਣੇ ਕਰਕੇ ਬਹੁਤ ਮਸ਼ਹੂਰ ਸੀ। ਉਹ ਕੁੜੀ ਸਿਰਫ ਆਪਣਾ ਸਰੀਰ ਦਿਖਾਉਂਦੀ ਸੀ ਰੀਲਾਂ ਦੇ ਵਿੱਚ, ਤਾਂ ਕਰਕੇ ਫੇਮਸ ਹੋਈ। ਉਹ ਜਿਹੜੇ ਹੁਣ ਨਵੀਆਂ ਨੌਜਵਾਨ ਕੁੜੀਆਂ ਨੂੰ ਦੇਖੂਗੀਆਂ, ਕੀ ਸੋਚੂਗੀਆਂ ਕਿ ਅਸੀਂ ਵੀ ਇੱਦਾਂ ਕਰੀਏ ਤਾਂ ਫੇਮਸ ਹੋ ਜਾਂਗੇ, ਤਾਂ ਗਿੱਪੀ ਗਰੇਵਾਲ ਨਾਲ ਆਵਾਂਗੇ, ਜਦ ਕਿ ਹੁਣ ਗਿੱਪੀ ਗਰੇਵਾਲ ਇੱਕ ਕੋਈ ਧਾਰਮਿਕ ਫਿਲਮ ਵੀ ਕਰ ਰਿਹਾ। ਸੋ ਇਹ ਕਲਾਕਾਰ ਲੋਕ ਆ, ਇਹਨਾਂ ਦਾ ਪੇਸ਼ਾ ਆ, ਠੀਕ ਹੈ ਜੀ। ਸੋ ਇਹ ਇਮੋਸ਼ਨਲੀ ਤੁਹਾਨੂੰ ਇਹ ਸਾਰਾ ਕੁਝ ਕਰਕੇ ਇਹਨਾਂ ਨੇ ਪੈਸੇ ਵੀ ਵੱਟਣੇ ਹੁੰਦੇ ਆ। ਸੋ ਜੇਕਰ ਅਸੀਂ ਦਲਜੀਤ ਦੀ ਗੱਲ ਕਰੀਏ ਤਾਂ ਉਹਨੇ ਇੱਕ ਇੰਟਰਨੈਸ਼ਨਲ ਲੈਵਲ ਤੇ ਇੱਕ ਪੰਜਾਬੀਅਤ ਨੂੰ, ਪੰਜਾਬ ਨੂੰ, ਪੱਗ ਨੂੰ, ਇੱਕ ਜਿਹੜੀ ਇੱਕ ਦਿੱਖ ਸੀਗੀ ਉਹਨੂੰ ਬਹੁਤ ਪ੍ਰਮੋਟ ਕੀਤਾ ਆ। ਸੋ ਉਹਦੇ ਨਾਲ ਉਹਦੀ ਇਕੱਲੇ ਇਸ ਚੀਜ਼ ਨਾਲ ਆਲੋਚਨਾ ਕਰਨੀ ਮੈਨੂੰ ਨਹੀਂ ਲੱਗਦਾ। ਉਹਨੇ ਆਪਣੇ ਕੰਮ ਲਈ, ਆਪਣੇ ਫਿਊਚਰ ਲਈ ਉਹ ਸਾਰੀਆਂ ਚੀਜ਼ਾਂ ਸੋਚੀਆਂ ਤੇ ਉੱਥੇ ਜਾ ਕੇ ਮਿਲਿਆ ਤੇ ਉਹਨੇ ਮੈਨੂੰ ਲੱਗਦਾ ਇੱਕ ਤਰ੍ਹਾਂ ਨਾਲ ਵਰਤਿਆ ਆ। ਸੋ ਇਸੇ ਤਰ੍ਹਾਂ ਅਸੀਂ ਇੱਕ ਪੱਖ ਤੋਂ ਦੇਖੀਏ ਤਾਂ ਸਾਨੂੰ ਲੱਗਦਾ ਹੈ ਕਿ ਦਲਜੀਤ ਨੇ ਹੀ ਉੱਥੇ ਜਾ ਕੇ ਫੋਟੋ ਖਿਚਾਈ ਤਾਂ ਉਹਨਾਂ ਨੂੰ ਵਰਤਿਆ ਗਿਆ, ਮੋਦੀ ਸਾਹਿਬ ਨੇ, ਮੋਦੀ ਸਾਹਿਬ ਨੂੰ ਉਹਨੇ ਵਰਤ ਲਿਆ ਕਹਿ ਲਓ ਆਪਣੀ ਪ੍ਰਸਿੱਧੀ ਲਈ। ਜਿੱਦਾਂ ਜੇ ਅਸੀਂ ਦੂਸਰੇ ਐਂਗਲ ਤੋਂ ਦੇਖਿਆ ਤਾਂ ਮੋਦੀ ਸਾਹਿਬ ਦੀ ਵੀ ਇਹ ਲੋੜ ਸੀਗੀ। ਕਿਉਂ ਲੋੜ ਸੀਗੀ? ਕਿਉਂਕਿ ਦਿੱਲੀ ਦੇ ਵਿੱਚ ਹੁਣ ਆਉਣ ਵਾਲੀਆਂ ਹੈਗੀਆਂ ਵੋਟਾਂ, ਤੇ ਕੇਜਰੀਵਾਲ ਸਾਹਿਬ ਹੁਣੀ ਵੀ ਤੁਸੀਂ ਸੁਣਿਆ ਹੀ ਆ ਕਿ ਉਹ ਗ੍ਰੰਥੀ ਸਿੰਘਾਂ ਨੂੰ ਤੇ ਪਾਠੀਆਂ ਨੂੰ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਤਨਖਾਹ ਦੇ ਤੌਰ ਤੇ ਪੂਰੇ ਪੈਸੇ ਦਿਆ ਕਰਾਂਗੇ। ਸੋ ਇਸੇ ਹੀ ਲੜੀ ਤਹਿਤ ਜਿਹੜੇ ਵੀ ਪਾਕਿਸਤਾਨ ਤੇ ਪੰਜਾਬ ਦਾ ਜਦੋਂ ਬਟਵਾਰਾ ਹੋਇਆ ਸੀ, ਜਿਹੜੇ ਪਾਕਿਸਤਾਨ ਤੋਂ ਜਿਹੜੇ ਆਏ ਸੀਗੇ ਜਿਹੜੇ ਸਿੱਖ, ਉਹ ਬਹੁਤ ਹਿੱਸਾ ਉਹਨਾਂ ਦਾ ਦਿੱਲੀ ਦੇ ਵਿੱਚ ਰਹਿੰਦਾ, ਉਹਨਾਂ ਦੀ ਬਹੁਤ ਵੱਡੀ ਗਿਣਤੀ ਆ, ਸਰਕਾਰ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸੋ ਕਿਤੇ ਨਾ ਕਿਤੇ ਦਲਜੀਤ ਨੂੰ ਮਿਲ ਕੇ ਇਹ ਮੋਦੀ ਸਾਹਿਬ ਹੁਣੀ ਜਿਹੜੇ ਉਹ ਇੱਕ ਇੱਕ ਸਿੱਖ ਕਮਿਊਨਿਟੀ ਹੈਗੀ ਉਹਨਾਂ ਨੂੰ ਆਪਣੇ ਪੱਖ ਦੇ ਵਿੱਚ ਕਰਨ ਦਾ ਵੀ ਕੰਮ ਕੀਤਾ, ਕਿਉਂਕਿ ਦਲਜੀਤ ਜਿਹੜੇ ਇਹ ਦਿੱਲੀ ਵੱਲ ਦੇ ਜਿਹੜੇ ਸਿੱਖ ਹੈਗੇ ਆ, ਉਹ ਦਲਜੀਤ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਉਹਨੂੰ ਸੁਣਦੇ ਆ। ਇਸ ਲਈ ਮੋਦੀ ਸਾਹਿਬ ਨੇ ਵੀ ਇੱਕ ਤਰ੍ਹਾਂ ਨਾਲ ਦਲਜੀਤ ਨੂੰ ਕਹਿ ਲਓ ਕਿ ਵਰਤ ਹੀ ਲਿਆ। ਤੇ ਦੂਸਰਾ, ਉਹਨੇ ਜਿਹੜੇ ਦਿੱਲੀ ਬੈਠੇ ਸਿੱਖ ਹੈਗੇ ਆ, ਤੁਸੀਂ ਦੇਖਿਆ ਹੋਣਾ, ਉਹ ਪੰਜਾਬ ਦੇ ਸਿੱਖਾਂ ਨਾਲੋਂ ਬਿਲਕੁਲ ਅੱਡ ਆ। ਜੇ ਆਪਣੇ ਬਾਰਡਰ ਤੇ ਉੱਥੇ ਬੈਠੇ ਰਹੇ ਆ ਇਹ ਜਦੋਂ ਪਿਛਲੇ ਕਿਸਾਨੀ ਅੰਦੋਲਨ ਦੇ ਸਮੇਂ ਵੀ, ਤਾਂ ਤੁਸੀਂ ਦੇਖਿਆ ਹੋਣਾ ਬਹੁਤ ਘੱਟ ਜਿਹੜੇ ਇਹ ਦਿੱਲੀ ਵਾਲੇ ਸਿੱਖ ਆ ਉਹਨਾਂ ਨੇ ਇਨਵੋਲਵਮੈਂਟ ਕੀਤੀ ਉਹਦੇ ਵਿੱਚ। ਸੋ ਇਸ ਤਰ੍ਹਾਂ ਨਾਲ ਮੋਦੀ ਸਾਹਿਬ ਵੀ ਇੱਕ ਤਰ੍ਹਾਂ ਨਾਲ ਨੈਰੇਟਿਵ ਸੈੱਟ ਕਰ ਰਿਹਾ ਕਿ ਜਿਹੜੇ ਇਹ ਵਾਲੇ ਸਿੱਖ ਆ ਇਹਨਾਂ ਨੂੰ ਤਾਂ ਮੈਂ ਮਿਲਦਾ ਆ, ਜਿੱਦਾਂ ਦਲਜੀਤ ਵਰਗੇ ਹੈਗੇ ਆ, ਪਰ ਜਿਹੜੇ ਕੋਈ ਖਨੌਰੀ ਬਾਰਡਰ ਤੇ ਬੈਠੇ ਆ, ਜਿਹੜੇ ਡੱਲੇਵਾਲ ਸਾਹਿਬ ਹੁਣੀ ਭੁੱਖ ਹੜਤਾਲ ਤੇ ਬੈਠੇ ਆ, ਉਹ ਸਿੱਖ ਹੋਰ ਆ, ਉਹ ਹੋਰ ਸੋਚ ਰੱਖਦੇ ਆ। ਇੱਕ ਤਰ੍ਹਾਂ ਨਾਲ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਕੀਤੀ ਜਾ ਰਹੀ ਆ। ਜੇਕਰ ਤੁਸੀਂ ਸਾਰੇ ਸਮਝ ਸਕਦੇ ਆ ਤਾਂ ਸਮਝ ਗਏ ਹੋਵੋਗੇ। ਸੋ ਹੁਣ ਜਿਹੜੀਆਂ ਦਿੱਲੀ ਵਾਲੀਆਂ ਵੋਟਾਂ ਆ ਰਹੀਆਂ, ਉਹਦੇ ਲਈ ਇਹ ਮੋਦੀ ਸਾਹਿਬ ਨੇ ਵੀ ਜਿੱਦਾਂ ਇੱਕ ਦਲਜੀਤ ਨੂੰ ਮਿਲਿਆ, ਉਹਦੀਆਂ ਫੋਟੋਆਂ ਵਗੈਰਾ ਸਾਰੀਆਂ ਵਾਇਰਲ ਕੀਤੀਆਂ ਗਈਆਂ ਤੇ ਇੱਕ ਤਰ੍ਹਾਂ ਨਾਲ ਨੈਰੇਟਿਵ ਸੈੱਟ ਕੀਤਾ ਗਿਆ ਕਿ ਆਪਾਂ ਤਾਂ ਸਿੱਖਾਂ ਨੂੰ ਪੂਰਾ ਮਿਲਦੇ ਆ, ਮਾਣ ਸਨਮਾਨ ਦਿੰਦੇ ਆ, ਤੇ ਦਿੱਲੀ ਦੇ ਸਿੱਖਾਂ ਨੂੰ ਇੱਕ ਮੈਸੇਜ ਦੇ ਦਿੱਤਾ ਗਿਆ ਆ। ਪਰ ਜੇਕਰ ਅਸੀਂ ਹਕੀਕਤ ਦੇ ਵਿੱਚ ਦੇਖੀਏ ਤਾਂ ਜੇ ਪਿਛਲੇ ਵੀ ਜਿਹੜੇ ਕਾਨੂੰਨ ਮਾਫ ਹੋਏ ਸੀਗੇ, ਜਿਹੜੇ ਕਿਸਾਨਾਂ ਦੇ ਵਿਰੋਧ ਦੇ ਵਿੱਚ ਸੀਗੇ, ਉਹਦੇ ਵਿੱਚ ਵੀ ਕਿੰਨੇ ਕਿਸਾਨਾਂ ਦੀਆਂ ਜਾਨਾਂ ਗਈਆਂ, ਕਿ ਇੱਕ ਸਾਲ ਤੋਂ ਵਾਧੂ ਸਮਾਂ ਉੱਥੇ ਅਸੀਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, ਫੇਰ ਜਾ ਕੇ ਕਿਤੇ ਉਹਨਾਂ ਨੇ ਮਾਫ ਕੀਤੇ ਸੀਗੇ। ਉਹ ਕਿਤੇ ਨਾ ਕਿਤੇ ਰੋਸਾ ਸਾਰੇ ਪੰਜਾਬ ਦੇ ਮਨਾਂ ਦੇ ਵਿੱਚ ਹੈਗਾ ਹੀ ਆ। ਤੇ ਹੁਣ ਵੀ ਖਨੌਰੀ ਵਿੱਚ ਬੈਠੇ ਹੋਏ ਆਪਣੇ ਡੱਲੇਵਾਲ ਸਾਹਿਬ ਇੰਨੇ ਦਿਨ ਹੋ ਚੁੱਕੇ ਉਹਨਾਂ ਨੂੰ ਭੁੱਖ ਹੜਤਾਲ ਕਰਦਿਆਂ ਨੂੰ। ਜੇਕਰ ਸਾਰਿਆਂ ਲਈ ਇੱਕ ਸਮਾਨ ਸੋਚ ਰੱਖਦੇ ਆ ਮੋਦੀ ਸਾਹਿਬ ਤਾਂ ਉਹਨਾਂ ਨਾਲ ਵੀ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਸੀ। ਕੀ ਤੁਹਾਨੂੰ ਲੱਗਦਾ ਇਹ ਜਿਹੜਾ ਮੁੱਦਾ ਹੈਗਾ ਖਨੌਰੀ ਬਾਰਡਰ ਜਾਂ ਡੱਲੇਵਾਲ ਵਾਲਾ, ਇਹ ਮੋਦੀ ਸਾਹਿਬ ਦੇ ਧਿਆਨ ਜਾਂ ਚਿੱਤ 'ਚ ਨਹੀਂ ਹੋਊਗਾ? ਬਿਲਕੁਲ ਹੋਊਗਾ। ਜੇ ਸੁਪਰੀਮ ਕੋਰਟ ਤੱਕ ਗੱਲ ਗਈ ਆ ਤਾਂ ਉਹਨਾਂ ਦੇ ਵੀ ਧਿਆਨ ਚਿੱਤ ਦੇ ਵਿੱਚ ਜ਼ਰੂਰ ਹੋਊਗਾ। ਸੋ ਮੇਰੀ ਇਹੀ ਇੱਕ ਗੁੰਜਾਇਸ਼ ਆ, ਇਸ ਤਰ੍ਹਾਂ ਦੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਨਹੀਂ ਕਰਨੀ ਚਾਹੀਦੀ। ਸਿੱਖ ਜਿਹੜੇ ਹੈਗੇ ਆ ਉਹਨਾਂ ਨੂੰ ਨਾ ਵੰਡਿਆ ਜਾਵੇ ਕਿ ਪੰਜਾਬ ਵਾਲੇ ਅਲੱਗ ਆ ਜਾਂ ਦਿੱਲੀ ਵਾਲੇ ਅਲੱਗ ਆ। ਸੋ ਇਸ ਤਰ੍ਹਾਂ ਜਿਸ ਤਰ੍ਹਾਂ ਇਹ ਫੋਟੋਆਂ ਆਈਆਂ ਦਲਜੀਤ ਦੇ ਨਾਲ ਮੋਦੀ ਸਾਹਿਬ ਦੀਆਂ, ਮੈਨੂੰ ਲੱਗਦਾ ਦੋਨਾਂ ਨੇ ਇੱਕ ਦੂਸਰੇ ਨੂੰ ਆਪਣੇ ਫਾਇਦੇ ਲਈ ਵਰਤਿਆ। ਤੇ ਦੂਸਰਾ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਹਰੇਕ ਦੇ ਵਿੱਚੋਂ ਆਪਣਾ ਨਾਇਕ ਹੀਰੋ ਨਾ ਲੱਭਿਆ ਕਰੋ। ਜੇ ਕੋਈ ਕਲਾਕਾਰਾਂ ਨੂੰ ਕਲਾਕਾਰ ਤੱਕ ਰਹਿਣ ਦਿਆ ਕਰੋ। ਜਿਹੜੇ ਨਾਇਕ ਜਾਂ ਹੀਰੋ ਹੁੰਦੇ ਆ ਉਹ ਧਰਤੀ ਜ਼ਮੀਨ ਨਾਲ ਜੁੜੇ ਹੋਏ ਹੀ ਜ਼ਿਆਦਾਤਰ ਹੁੰਦੇ ਆ। ਹਾਂ, ਹੋ ਸਕਦੇ ਆ ਕੁਝ ਕਲਾਕਾਰ ਵੀ ਇਹ ਨਾਇਕ, ਹੀਰੋ ਜਾਂ ਲੀਡਰ ਬਣ ਕੇ ਅੱਗੇ ਆ ਜਾਣ। ਤੁਸੀਂ ਸਾਊਥ ਦੇ ਦੇਖੇ ਹੋਣੇ ਆ, ਬਹੁਤ ਸਾਰੇ ਲੀਡਰ ਇਦਾਂ ਦੇ ਹੈਗੇ ਆ ਜਿਹੜੇ ਉਹ ਐਕਟਰ ਵੀ ਹੈਗੇ ਆ ਤੇ ਆਪਣੀ ਕਮਿਊਨਿਟੀ ਲਈ ਬਹੁਤ ਆਵਾਜ਼ ਚੱਕਦੇ ਆ, ਪਰ ਪੰਜਾਬ ਦੇ ਵਿੱਚ ਬਹੁਤ ਘੱਟ ਵਾ। ਉਹਦਾ ਕਾਰਨ ਆ ਇਹਨਾਂ ਨੇ ਸਰਕਾਰਾਂ ਤੋਂ ਵੀ ਫਾਇਦਾ ਲੈਣਾ ਹੁੰਦਾ ਤੇ ਲੋਕਾਂ ਨੂੰ ਇਹ ਇਹ ਤਿੰਨ ਚਾਰ ਕੋਈ ਇਹ ਗੰਦ ਦੇ ਆਧਾਰ ਤੇ ਕਮੇਡੀ ਕਮੂਡੀ ਵਾਲੀਆਂ ਫਿਲਮਾਂ ਬਣਾ ਕੇ, ਇੱਕ ਅੱਧੀ ਕੋਈ ਸਿੱਖਾਂ ਵਾਲੀ ਬਣਾ ਕੇ ਤੁਹਾਨੂੰ ਇਮੋਸ਼ਨਲ ਕਰ ਦੇਣਾ ਹੁੰਦਾ। ਸੋ ਇਸ ਹਿਸਾਬ ਨਾਲ ਇਹਨਾਂ ਦਾ ਆਪਣਾ ਸਿਸਟਮ ਚੱਲਦਾ ਰਹਿੰਦਾ। ਥੋੜ੍ਹੀ ਜਿਹੀ ਇੱਥੇ ਮੈਂ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਬਾਰੇ ਵੀ ਗੱਲ ਕਰਨੀ ਚਾਹੂੰਗਾ ਕਿ ਮਹੀਨੇ ਤੋਂ ਲਗਭਗ ਉੱਪਰ ਦਾ ਹੀ ਸਮਾਂ ਹੋ ਗਿਆ ਕਿ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਆ, ਲਗਭਗ ਹੱਡੀਆਂ ਦੀ ਮੁੱਠ ਉਹ ਬੰਦਾ ਬਣ ਚੁੱਕਿਆ ਆ। ਸੋ ਮੇਰੀ ਇੱਕ ਸੋਚ ਆ, ਜੇਕਰ ਕੋਈ ਲੀਡਰ ਵਧੀਆ ਤਾਂ ਉਹਨੂੰ ਬਚਾ ਲੈਣਾ ਚਾਹੀਦਾ। ਮੈਨੂੰ ਲੱਗਦਾ ਜਗਜੀਤ ਸਿੰਘ ਡੱਲੇ ਵਾਲੇ ਬਹੁਤੇ ਲੀਡਰਾਂ ਤੋਂ ਖਰਾ ਆ। ਜੇਕਰ ਕੋਈ ਆਪ ਹੀ ਮਰਨ ਨੂੰ ਤਿਆਰ ਹੋ ਜਾਏ ਤਾਂ ਉਹ ਬਹੁਤੇ ਲੀਡਰਾਂ ਨਾਲੋਂ ਵਧੀਆ ਹੁੰਦਾ।
ਸੋ ਉਹਨਾਂ ਦੀ ਜਾਨ ਨੂੰ ਬਚਾਉਣਾ ਚਾਹੀਦਾ ਹੈ। ਇੱਕ ਸਿੱਖ ਆ ਉਹ ਸਾਬਤ ਸੂਰਤ, ਮੈਨੂੰ ਲੱਗਦਾ ਐਸਜੀਪੀਸੀ ਦੇ ਜਿਹੜੇ ਇਹ ਮੈਂਬਰ ਹੈਗੇ ਆ ਜਾਂ ਸਾਡੇ ਜਿਹੜੇ ਤਖਤਾਂ ਦੇ ਜਥੇਦਾਰ ਹੈਗੇ ਆ, ਉਹਨਾਂ ਨੂੰ ਹੀ ਰਲ ਮਿਲ ਕੇ ਉਹਨਾਂ ਦੇ ਜਾ ਕੇ ਇਹ ਭੁੱਖ ਹੜਤਾਲ ਜਿਹੜੀ ਹੈਗੀ ਆ ਇਹ ਤੁੜਵਾ ਦੇਣੀ ਚਾਹੀਦੀ ਆ। ਸੋਚ ਰੱਖਦੇ ਆ ਕਿ ਉੱਪਰ ਸਰਕਾਰ ਸੈਂਟਰ ਵੱਲੋਂ ਕੋਈ ਗੱਲ ਕਰਨ ਆਊਗਾ। ਜਦੋਂ ਪਿੱਛੇ ਸ਼ੁਭਕਰਨ ਦੀ ਮੌਤ ਹੋਈ ਸੀਗੀ ਉਦੋਂ ਵੀ ਕਿਹੜਾ ਕੋਈ ਆਇਆ? ਜੇਕਰ ਸਾਢੇ ਸੱਤ ਸੌ ਕਿਸਾਨ ਦਿੱਲੀ ਬਾਰਡਰ ਤੇ ਉਦੋਂ ਮਰ ਗਿਆ, ਪਿਛਲੇ ਜਿਹੜਾ ਅੰਦੋਲਨ ਸੀਗਾ ਉਦੋਂ ਐਡੀ ਲੇਟ ਗੱਲਬਾਤ ਕੀਤੀ ਗਈ, ਤਾਂ ਮੈਨੂੰ ਨਹੀਂ ਲੱਗਦਾ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਜਾਂਦਾ ਆ ਤਾਂ ਉਹਦਾ ਕੋਈ ਬੜਾ ਇੰਪੈਕਟ ਜਿਹੜੀ ਹੈਗੀ ਆ ਇਹ ਸਰਕਾਰ ਦੇ ਉੱਤੇ ਪਊਗਾ, ਕਿਉਂਕਿ ਉਹਨਾਂ ਨੇ ਇੱਕ ਖਾਸ ਧਿਰ ਦੇ ਨਾਲ ਜਿਹੜੀ ਵਿਰੋਧਤਾ ਵਾਲਾ ਸਿਸਟਮ ਆ ਉਹ ਪਹਿਲਾਂ ਹੀ ਮਨ ਦੇ ਵਿੱਚ ਰੱਖ ਲਿਆ ਆ। ਜਦ ਕਿ ਦੇਖਿਆ ਜਾਵੇ ਜੇਕਰ ਕਿਸਾਨਾਂ ਨੂੰ ਐਮਐਸਪੀ ਦਾ ਜਾਂ ਇਹ ਲੋਨ ਮਾਫੀ ਦਾ ਸਾਰਾ ਫਾਇਦਾ ਹੋਊਗਾ ਤਾਂ ਪੂਰੇ ਇੰਡੀਆ ਦੇ ਵਿੱਚ ਹੋਊਗਾ, ਪਰ ਅਸੀਂ ਇੰਡੀਆ ਦੇ ਜਿਹੜੇ ਬਾਕੀ ਕਿਸਾਨ ਹੈਗੇ ਆ ਮੈਨੂੰ ਲੱਗਦਾ ਉਹਨੂੰ ਆਪਸ ਦੇ ਵਿੱਚ ਨਾਲ ਜੋੜਨ ਦੇ ਵਿੱਚ ਕਿਤੇ ਨਾ ਕਿਤੇ ਨਾ ਕਾਮਯਾਬ ਰਹੇ ਆ। ਇਸ ਤੋਂ ਪਹਿਲਾਂ ਕੋਈ ਨੁਕਸਾਨ ਹੋ ਜਾਏ, ਸਾਡਾ ਇੱਕ ਵਧੀਆ ਲੀਡਰ ਇਸ ਦੁਨੀਆ ਤੋਂ ਚਲੇ ਜਾਏ, ਤਾਂ ਮੈਨੂੰ ਲੱਗਦਾ ਜਿੰਨੇ ਵੀ ਸਾਡਾ ਬੁੱਧੀਜੀਵੀ ਵਰਗ ਹੈਗਾ ਆ ਜਾਂ ਸਾਡੇ ਪੰਜਾਬ ਦੀ ਵੀ ਜਿਹੜੇ ਗੌਰਮੈਂਟ ਹੈਗੀ ਆ ਜਾਂ ਇਹ ਮੁੱਖ ਮੰਤਰੀ ਸਾਹਿਬ ਹੈਗੇ ਆ ਜਾਂ ਹੋਰ ਜਿੰਨੇ ਵੀ ਲੀਡਰ ਹੈਗੇ ਆ ਜਾਂ ਮੈਂ ਕਹਿੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਆ ਜਾਂ ਹੋਰ ਧਾਰਮਿਕ ਆਗੂ ਹੈਗੇ ਆ, ਉੱਘੇ ਉੱਘੇ ਇਹ ਜਿਹੜੇ ਕੁਝ ਮਹਾਨ ਹਸਤੀਆਂ ਹੈਗੀਆਂ, ਉਹ ਜਾ ਕੇ ਉਹਨਾਂ ਦਾ ਇਹ ਜਿਹੜਾ ਹੈਗਾ ਆ ਇਹ ਭੁੱਖ ਹੜਤਾਲ ਉਹਨਾਂ ਤੋਂ ਤੁੜਵਾਉਣੀ ਚਾਹੀਦੀ ਆ। ਕਿ ਜਿਹੜੇ ਮੇਰੇ ਵਿਚਾਰ ਸੀ ਉਹਨਾਂ ਨਾਲ ਤੁਸੀਂ ਸਹਿਮਤ ਜਾਂ ਅਸਹਿਮਤ ਇਹ ਹੋ ਸਕਦੇ ਆ, ਕਿਉਂਕਿ ਇਹ ਮਨੁੱਖੀ ਸੁਭਾਅ ਆ, ਤੁਸੀਂ ਹਰੇਕ ਗੱਲ ਨਾਲ ਸਹਿਮਤ ਹੋਵੋ ਇਹ ਜ਼ਰੂਰੀ ਨਹੀਂ ਹੁੰਦਾ। ਸੋ ਆਪਣੀ ਅਸਹਿਮਤੀ ਜਾਂ ਸਹਿਮਤੀ ਤੁਸੀਂ ਥੱਲੇ ਕਮੈਂਟ ਕਰਕੇ ਮੇਰੇ ਨਾਲ ਪ੍ਰਗਟਾ ਸਕਦੇ ਹੋ। ਮੈਂ ਜ਼ਿਆਦਾਤਰ ਪੜ੍ਹਨ ਦੀ ਕੋਸ਼ਿਸ਼ ਕਰਦਾ ਹੁੰਦਾ ਸਾਰੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।